ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਟੱਕ ਲੈ ਕੇ ਆਏ ਆ ਡੱਬਵਾਲੀ ਤੋਂ ਬਠਿੰਡਾ ਰੋਡ ਤੇ, ਬਹੁਤ ਹੀ ਜ਼ਿਆਦਾ ਵਧੀਆ। ਇੱਕ ਵਾਰੀ ਬਈ ਲੋਕੇਸ਼ਨ ਦਿਖਾ ਦਿਓ। ਆ ਦੇਖੋ, ਵੱਡੇ ਰੋਡ ਦੇ ਉੱਪਰ ਖੜੇ ਆਪਾਂ, ਡੱਬਵਾਲੀ ਤੋਂ ਬਠਿੰਡਾ ਰੋਡ ਤੇ ਆ। ਤੇ ਜਿਹੜਾ ਇਹ ਜਗ੍ਹਾ ਹੈਗੀ ਉਹ ਇਕਾਹਠ ਕਨਾਲਾਂ ਤੇ ਨੌਂ ਮਰਲੇ ਜਗ੍ਹਾ। ਸਾਰਾ ਉਹ ਡਰੇਨ ਦੇ ਨਾਲ ਇਧਰੋਂ ਸ਼ੁਰੂ ਹੋ ਕੇ ਡਰੇਨ ਦੇ ਨਾਲ ਦੀ, ਜਿੱਥੇ ਉਹ ਬਜ਼ੁਰਗ ਪਾਣੀ ਲਈ ਜਾਂਦੇ ਹਨਾ, ਡਰੇਨ ਦੇ ਨਾਲ ਨਾਲ ਦੀ ਜਾ ਕੇ ਉਹ ਪਿੱਛੇ ਕਿਲੇ ਲੱਗੇ ਆ, ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਪੱਕੇ ਖਾਲੇ ਦੇ ਨਾਲ ਨਾਲ ਦੀ ਆ ਗਿਆ, ਪੱਕੇ ਖੰਭੇ ਲੱਗੇ ਹੋਏ ਹੈਗੇ ਪੂਰੇ। ਆਹ ਨਾਲ ਨਾਲ ਦੀ ਆ ਕੇ ਆ ਬਾਗ ਦੇ ਨਾਲ ਆ ਲੱਗਦਾ ਇੱਥੋਂ ਆ ਦੇਖੋ, ਠੀਕ ਆ। ਆਹ ਬਾਗ ਦੇ ਨਾਲ ਪੱਕੀ ਵੱਟ ਆ ਗਈ ਇਹਦੀ ਪੂਰੀ, ਸਾਰੇ ਖੰਭੇ ਲੱਗੇ ਹੋਏ ਆ ਪੱਕੇ। ਤੇ ਜਿਹੜਾ ਇਹਦਾ ਫਰੰਟ ਬਹੁਤ ਜ਼ਿਆਦਾ ਆ, ਸੱਤ ਸੌ ਫੁੱਟ ਫਰੰਟ ਆ ਇਹਦਾ। ਤਕਸੀਮ ਖਾਤਾ ਜਿਹੜਾ ਇਹ ਖਾਤਾ ਉਹ ਬਿਲਕੁਲ ਤਕਸੀਮ ਆ, ਬਿਲਕੁਲ ਸਾਫ ਸੁਥਰਾ ਸੌਦਾ ਗਾ। ਜੇ ਕਿਸੇ ਭਰਾ ਨੇ ਖਰੀਦਣਾ ਹਨਾ, ਕੋਈ ਖਰੀਦਣ ਦਾ ਚਾਹਵਾਨ ਆ, ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਓ। ਵੱਡੇ ਰੋਡ ਤੇ ਲੱਗਦਾ ਹੈਗਾ, ਸੱਤ ਸੌ ਫੁੱਟ ਫਰੰਟ ਆ, ਠੀਕ ਆ ਜੀ। ਤੇ ਇਕਾਹਠ ਕਨਾਲਾਂ ਨੌਂ ਮਰਲੇ ਜਗ੍ਹਾ, ਡਿਮਾਂਡ ਹੈਗੀ ਇੱਕ ਕਿੱਲੇ ਪਰ ਏਕੜ ਦੀ, ਕਿੱਲੇ ਦੀ ਡੇਢ ਕਰੋੜ ਰੁਪਈਆ, ਠੀਕ ਹੈ ਜੀ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣ ਦਾ ਚਾਹਵਾਨ ਆ ਤਾਂ ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਉਹ ਪੱਕੇ ਪੱਕੇ ਸਾਰੇ ਕਿਤੇ ਯਾਨੀ ਪੱਕਾ ਪੱਕਾ ਖੰਭਾ ਲੱਗਿਆ ਹੋਇਆ ਹੈਗਾ, ਕਿਤੇ ਨਹੀਂ ਇਹ ਹੈ। ਉਧਰ ਪੂਰੀ ਪੱਕੀ ਵੱਟ ਡਰੇਨ ਦੇ ਨਾਲ ਹੀ ਲੱਗਦੀ ਆ ਗਈ। ਇੱਕ ਪਾਸੇ ਆ ਸੜਕ ਆ ਗਈ, ਆ ਦੇਖੋ ਆਹ ਪੂਰੀ ਸੜਕ ਆ ਗਈ ਡੱਬਵਾਲੀ ਤੋਂ ਬਠਿੰਡਾ ਨੂੰ। ਤੇ ਜਿਹੜੀ ਇਹ ਡਰੇਨ ਆ, ਇਹ ਸੰਗਤ ਵਾਲੀ ਡਰੇਨ ਆ। ਕਈ ਵਾਰੀ ਕਿਸੇ ਨੇ ਆ ਕੇ ਦੇਖਣਾ ਹੋਵੇ, ਸਾਡੇ ਤੋਂ ਬਿਨਾਂ ਵੀ ਆ ਕੇ ਤੁਸੀਂ ਪਤਾ ਕਰ ਸਕਦੇ ਹੋ ਨਾ ਵੀ ਇੱਥੇ ਕੀ ਭਾਅ ਹੈਗਾ। ਤਾਂ ਰੇਟ ਵੀ ਠੀਕ ਆ, ਠੀਕ ਆ ਜੀ। ਸੰਗਤ ਵਾਲੀ ਡਰੇਨ ਦੇ ਬਿਲਕੁਲ ਨਾਲ ਲੱਗਦਾ, ਇਕਾਹਠ ਕਨਾਲਾਂ ਤੇ ਨੌਂ ਮਰਲੇ ਜਗ੍ਹਾ, ਸੱਤ ਸੌ ਫੁੱਟ ਫਰੰਟ ਹੈ ਇਹਦਾ। ਜਿਹੜਾ ਫਰੰਟ ਬਹੁਤ ਜ਼ਿਆਦਾ ਇਹਦਾ ਸੱਤ ਸੌ ਫੁੱਟ ਆ। ਇੱਧਰ ਬਾਗ ਦੇ ਨਾਲ ਲੱਗ ਜਾਂਦਾ, ਉਧਰੋਂ ਡਰੇਨ ਦੇ ਨਾਲ ਲੱਗ ਜਾਂਦਾ, ਤੇ ਉਹ ਪਿੱਛੇ ਤੱਕ ਖੰਭੇ ਲੱਗੇ ਹੋਏ ਆ ਸਾਰੇ ਕਿਤੇ। ਕੋਈ ਇਹ ਨਹੀਂ ਹੈ ਵੀ ਮਿਹਨਤੀ ਗਿਣਤੀ ਦਾ ਰੌਲਾ, ਉਹ ਪੂਰੀ ਮਿਹਨਤੀ ਕਰਾਈ ਹੋਈ ਆ, ਠੀਕ ਆ। ਜਦ ਤੁਸੀਂ ਆ ਕੇ ਦੇਖੋਗੇ ਤਾਂ ਇੱਕੀ ਨਿਕਲੂ, ਉੱਨੀ ਨਹੀਂ ਨਿਕਲੂਗਾ ਕਿਸੇ ਵੀ ਗੱਲ- ਗੱਲੋਂ, ਇੱਕੀ ਨਿਕਲੂ, ਉੱਨੀ ਨਿਕਲੂ। ਵਧੇਰੇ ਜਾਣਕਾਰੀ ਲਈ ਆਪ ਤੁਸੀਂ ਨੀਚੇ ਲਿਖੇ ਨੰਬਰਾਂ ਤੇ ਆਪਣੇ ਸੰਪਰਕ ਕਰ ਸਕਦੇ ਹੋ। ਬਾਕੀ ਆਪਣਾ ਜਿਹੜਾ ਦਫ਼ਤਰ ਹੈਗਾ ਉਹ ਇੱਕ ਪਿੰਡ ਸਿਵੀਆਂ ਦੇ ਵਿੱਚ ਦਫ਼ਤਰ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਲੋਟਰੀ ਮਾਰਕੀਟ ਦੇ ਵਿੱਚ। ਜੇ ਕਿਸੇ ਭਰਾ ਨੇ ਉੱਥੇ ਆ ਕੇ ਗੱਲਬਾਤ ਕਰਨੀ ਹੈ ਨਾ ਤਾਂ ਉੱਥੇ ਵੀ ਕਰ ਸਕਦੇ। ਜੇ ਕਿਸੇ ਭਰਾ ਨੇ ਪ੍ਰੋਜੈਕਟ ਲਾਉਣਾ ਤਾਂ ਬਹੁਤ ਹੀ ਵਧੀਆ ਸੌਦਾ, ਠੀਕ ਆ। ਇੱਕ ਵਾਰੀ ਮੈਂ ਤੁਹਾਨੂੰ ਉੱਪਰ ਦੀ ਆ ਕੇ ਉੱਪਰਲਾ ਵਿਊ ਦਿਖਾ ਦਿਆਂ। ਤੇ ਆ ਦੇਖੋ ਵੱਡੇ ਰੋਡ ਦੇ ਉੱਪਰ ਆ, ਹਾਂ ਸਾਰਾ ਨਾ ਤੁਹਾਨੂੰ ਚਾਰ ਚੁਫੇਰੋਂ ਪਤਾ ਲੱਗ ਜਾਊ। ਲਓ, ਬਠਿੰਡਾ ਤੋਂ ਡੱਬਵਾਲੀ ਰੋਡ ਦੇ ਉੱਪਰ ਆਪਾਂ ਖੜੇ ਆ, ਠੀਕ ਆ। ਆ ਸਾਰਾ ਤੁਹਾਨੂੰ ਇੱਥੋਂ ਪਤਾ ਲੱਗ ਜਾਊਗਾ। ਉਹ ਸਾਹਮਣੇ ਡਰੇਨ ਆ, ਡਰੇਨ ਦੇ ਨਾਲ ਨਾਲ ਦੀ ਲੱਗ ਕੇ ਉਹ ਸਾਹਮਣੇ ਖੰਭੇ ਦਿਖਾਈ ਦਿੰਦੇ ਨੇ ਇੱਥੋਂ ਨੇੜੇ ਨੇੜੇ ਨੇੜੇ, ਉਹ ਸਾਰਾ ਵਿੱਚ ਆ।
ਆ ਨਾਲ ਨਾਲ ਦੀ ਆ ਗਈ ਫਿਰ ਵੱਟ, ਅਮਰੂਦਾਂ ਦਾ ਬਾਗ ਲੱਗਿਆ ਹੋਇਆ ਹੈਗਾ। ਨਾਲ ਨਾਲ ਆਪਾਂ ਪੂਰਾ ਤੁਹਾਨੂੰ ਦਿਖਾ ਦੂੰਗਾ। ਜੇ ਕਿਸੇ ਭਰਾ ਨੇ ਵੈਸੇ ਵੀ ਆ ਕੇ ਦੇਖਣਾ ਤਾਂ ਤੁਸੀਂ ਸਾਨੂੰ ਫੋਨ ਕਰਕੇ ਇਹਦਾ ਪਤਾ ਲੈ ਸਕਦੇ ਵੀ ਕਿੱਥੇ ਜੇ ਹਨਾ। ਜੇ ਕਿਸੇ ਭਰਾ ਨੇ ਕੋਈ ਪ੍ਰੋਜੈਕਟ ਵਗੈਰਾ ਲਾਉਣਾ ਹਨਾ ਤਾਂ ਬਹੁਤ ਵਧੀਆ। ਇਕਾਹਠ ਕਨਾਲਾਂ ਨੌ ਮਰਲੇ ਜਗ੍ਹਾ, ਤੇ ਜਿਹੜਾ ਇਹਦਾ ਫਰੰਟ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਉਹ ਸੱਤ ਸੌ ਫੁੱਟ ਆ ਪੂਰਾ। ਆ ਦੇਖੋ ਕਿੰਨਾ ਫਰੰਟ ਲੱਗਦਾਗਾ ਇਹ ਸਾਰਾ ਨਾ, ਆ ਸਾਰਾ ਫਰੰਟ ਹੀ ਹੈਗਾ ਇੱਧਰ ਉਹ ਤਿੱਕਰ ਜਾਵੜਾ ਨਾਲ ਡਰੇਨ ਤਿੱਕਰ। ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਜ਼ਿਆਦਾ ਕੋਈ ਜਾਣਕਾਰੀ ਲੈਣੀ ਹੈ ਨਾ, ਉਹ ਫੋਨ ਕਰ ਲਿਓ ਵੀਰ ਬਣ ਕੇ ਨੀਚੇ ਲਿਖੇ ਨੰਬਰਾਂ ਤੇ। ਬਾਕੀ ਜੇ ਕਿਸੇ ਨੇ ਦਫ਼ਤਰ ਆਉਣਾ ਹੁੰਦਾ, ਉੱਥੇ ਫੋਨ ਲਾਜ਼ਮੀ ਕਰਕੇ ਆਇਆ ਕਰੋ। ਬਾਕੀ ਜਿਵੇਂ ਕਿਸੇ ਨੇ ਕੋਈ ਹੋਰ ਪਲਾਟ ਵਗੈਰਾ ਜਾਂ ਕੋਈ ਹੋਰ ਜ਼ਮੀਨ ਜਾਇਦਾਦ ਖਰੀਦਣੀ ਹੁੰਦੀ ਹੈ ਜਾਂ ਵੇਚਣੀ ਹੁੰਦੀ, ਉਹ ਵੀ ਭਰਾ ਫੋਨ ਕਰ ਲਿਆ ਕਰੋ। ਨੀਚੇ ਆਪਣਾ ਲਿਖਿਆ ਨੰਬਰ ਚੱਲੀ ਜਾਂਦਾ ਹਨਾ। ਬਾਕੀ ਸਭ ਤੋਂ ਵਧੀਆ ਗੱਲ ਮੈਂ ਤੁਹਾਨੂੰ ਇਹ ਕਹਿੰਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਇਹੋ ਜਿਹਾ ਸੌਦਾ ਮਿਸ ਨਾ ਹੋਵੇ। ਜਦੋਂ ਸੌਦਾ ਵਿਕ ਗਿਆ ਹੁੰਦਾ ਫਿਰ ਤੁਸੀਂ ਫੋਨ ਕਰਦੇ ਹੋ, ਫਿਰ ਉਹ ਚੀਜ਼ ਆਪ ਨੂੰ ਪਛਤਾਵਾ ਰਹਿੰਦਾ ਹਨਾ ਵੀ ਆਪਣੇ ਕੋਲੇ ਯਾਰ ਲੇਟ ਵੀਡੀਓ ਪਹੁੰਚੀ। ਤੇ ਰੇਟ ਮੈਂ ਅੱਜ ਪਾਤਾ, ਇਹ ਮਿਤੀ ਆਪਾਂ ਪਾ ਰਹੇ ਹਾਂ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਨੂੰ ਵੀਡੀਓ। ਅੱਜ ਦੀ ਜਿਹੜੀ ਰੇਟ ਦੀ ਡਿਮਾਂਡ ਆ ਹਨਾ, ਉਹ ਡੇਢ ਕਰੋੜ ਰੁਪਈਆ ਪਰ ਏਕੜ ਦੀ ਡਿਮਾਂਡ ਆ ਕਿੱਲੇ ਦੀ। ਦੁਬਾਰੇ ਫਿਰ ਨੋਟ ਕਰ ਲਓ, ਪੱਚੀ ਆ ਸੌਰੀ ਪੰਦਰਾਂ ਤਰੀਕ ਆ, ਪੰਜ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਪਾ ਰਹੇ ਆ ਇਹਦੀ। ਠੀਕ ਹੈ ਜੀ। ਡੱਬਵਾਲੀ ਵਾਲੇ ਸੌਦਾ ਹੈਗਾ, ਵੱਡੇ ਰੋਡ ਤੇ ਲੱਗਦਾ ਹੈਗਾ। ਜਦੋਂ ਬਠਿੰਡਾ ਤੋਂ ਆਪਾਂ ਡੱਬਵਾਲੀ ਜਾਂਦੇ ਆ, ਇੱਥੇ ਰਾਹ 'ਚ ਆਉਂਦੀ ਆ ਸੰਗਤ ਵਾਲੀ ਟ੍ਰੇਨ। ਨਾਲ ਨਾਲ ਮੈਂ ਆਪਾਂ ਤੁਰੇ ਚੱਲਦੇ ਤੁਹਾਨੂੰ ਦਿਖਾਈ ਜਾਂਦਾ ਨਾਲ ਨਾਲ। ਕਈ ਵਾਰੀ ਕਿਸੇ ਭਰਾ ਨੇ ਆ ਕੇ ਦੇਖਣਾ ਹੁੰਦਾ ਤਾਂ ਸੌਖਾ ਹੋ ਜਾਏ ਹਨਾ। ਨਾਲ ਨਾਲ ਦੀ ਆ ਕੇ ਇੱਥੋਂ ਸ਼ੁਰੂ ਹੋ ਗਈ ਆ ਜਾਲੀ ਵਾਲੀ ਲੱਗੀ ਹੈ ਜਿੱਥੋਂ ਤਾਰ, ਤੇ ਆ ਇੱਥੋਂ ਲੈ ਕੇ ਆ ਨਾਲ ਨਾਲ ਦੀ ਸਾਰੇ ਵੀ, ਇਹ ਨਹੀਂ ਹੈ ਕੋਈ ਇਸ ਤਰ੍ਹਾਂ ਵੀ ਕੋਈ ਮਿਹਨਤੀ ਗਿਣਤੀ ਦਾ ਰੌਲਾ ਹੋਊਗਾ। ਇੱਕ ਵਾਰੀ ਨਰਮਾ ਬੀਜਿਆ ਹੋਇਆ ਭਰਾਵਾਂ ਦਾ, ਵਧੀਆ ਪਾਰਟੀ ਕੋਲੇ ਸੌਦਾ ਪਿਆ, ਸਾਫ ਸੁਥਰਾ ਪੂਰਾ। ਉਹ ਤਿੱਕਰ ਸਾਹਮਣੇ ਆਪਾਂ ਜਿਸ ਤੱਕ ਆਪਣੀ ਨਿਗਾਹ ਜਾਂਦੀ ਹੈ ਸਾਰਾ ਇਧਰ ਦੀ ਘੁੰਮ ਕੇ ਉਹ ਸਾਹਮਣੇ ਜਿਹੜੀ ਆ ਗਈ ਉਹ ਨਾਲ ਡਰੇਨ, ਡਰੇਨ ਦੇ ਨਾਲ ਦੀ ਲੱਗਦਾ ਲੱਗਦਾ ਆ ਆਪਣਾ ਫਰੰਟ ਆ ਗਿਆ। ਠੀਕ ਹੈ ਜੀ, ਵੱਡੇ ਰੋਡ ਦੇ ਬਿਲਕੁਲ ਉੱਪਰ ਆ। ਹਲੋ, ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣ ਦਾ ਚਾਹਵਾਨ ਆ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਓ। ਬਾਕੀ ਜੇ ਕਿਸੇ ਐਨ ਆਰ ਆਈ ਭਰਾ ਨੇ ਕੋਈ ਪ੍ਰਾਪਰਟੀ ਖਰੀਦਣੀ ਹੁੰਦੀ ਹੈ ਨਾ, ਉਹ ਵੀ ਬੇਫਿਕਰ ਹੋ ਕੇ ਫੋਨ ਕਰ ਲਿਆ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕਿਸੇ ਨੇ ਪਲਾਟ ਲੈਣਾ ਜਾਂ ਕੋਈ ਬਣੀ ਬਣਾਈ ਕੋਠੀ ਚਾਹੀਦੀ ਹੈ ਨਾ ਲਗਜ਼ਰੀ, ਉਹ ਵੀ ਆਪਣੇ ਕੋਲੇ ਹਾਜ਼ਰ ਹੁੰਦੀਆਂ। ਬਾਕੀ ਕਿੱਲੇ ਤੋਂ ਲੈ ਕੇ ਜਿੰਨੀ ਵੀ ਕਿਸੇ ਦੀ ਰਿਕੁਆਇਰਮੈਂਟ ਆ, ਕੋਈ ਦੋ ਕਿੱਲੇ, ਪੰਜ ਕਿੱਲੇ, ਦਸ ਕਿੱਲੇ ਹਨਾ, ਜਾਂ ਕੋਈ ਕਿਸੇ ਭਰਾ ਨੇ ਥੋੜਾ ਲੈ ਕੇ ਕੋਈ ਫਾਰਮ ਹਾਊਸ ਟਾਈਪ ਬਣਾਉਣਾ ਹੈਗਾ, ਕੋਈ ਆਪਣਾ ਸੁਪਨਾ ਹੁੰਦਾ ਵੀ ਯਾਰ ਆਪਾਂ ਪਿੰਡ ਜਾਵਾਂਗੇ ਉੱਥੇ ਜਾ ਕੇ ਰਹਿਣ ਦਾ ਹਨਾ, ਤਾਂ ਉਹ ਸਾਰੇ ਤਰ੍ਹਾਂ ਦੇ ਆਪਣੇ ਕੋਲ ਸੌਦੇ ਹੁੰਦੇ ਆ। ਨੀਚੇ ਲਿਖੇ ਨੰਬਰਾਂ ਤੇ ਇੱਕ ਵਾਰੀ ਫੋਨ ਕਰ ਲਿਆ ਕਰੋ। ਤੇ ਜੇ ਕਿਸੇ ਭਰਾ ਦਾ ਫੋਨ ਨਹੀਂ ਚੱਕਿਆ ਨਾ, ਉਹ WhatsApp ਦੇ ਉੱਪਰ ਤੁਸੀਂ ਇੱਕ ਵਾਰੀ ਮੈਸੇਜ ਛੱਡ ਦਿਆ ਕਰੋ। ਕਈ ਵਾਰੀ ਬਿਜੀ ਹੁੰਦੇ ਆ, ਫੋਨ ਬੰਦ ਆਉਂਦਾ ਜਾਂ ਚੱਕਿਆ ਨਹੀਂ ਜਾਂਦਾ ਹਨਾ, ਉਦੋਂ ਕਿਤੇ ਗੱਲਬਾਤ ਕਰਨ ਕਹੇ ਗਏ ਹੁੰਦੇ ਆ।
ਤੇ ਬਾਕੀ ਜੇ ਕਿਸੇ ਨੂੰ ਸ਼ਹਿਰ ਬਠਿੰਡਾ ਦੇ ਵਿੱਚ ਕੋਠੀ ਵਗੈਰਾ ਚਾਹੀਦੀ, ਉੱਥੇ ਵੀ ਸੰਪਰਕ ਕਰ ਲਿਆ ਕਰੋ, ਜਾਂ ਮਲੋਟ ਰੋਡ ਤੇ ਕੋਈ ਸੌਦਾ ਚਾਹੀਦਾ ਇਸ ਤਰ੍ਹਾਂ ਦਾ। ਜਿਵੇਂ ਇਹ ਸੌਦਾ ਨਾ ਸਾਰਾ ਕਮਰਸ਼ੀਅਲ ਆ, ਹਨਾ, ਵਾਹੁਣਯੋਗ ਨਹੀਂਗਾ ਇਹ, ਕਮਰਸ਼ੀਅਲ ਸੌਦਾ ਸਾਰਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਗਾ, ਤਾਂ ਕਰਕੇ ਮਹਿੰਗਾ ਥੋੜਾ ਜਿਹਾ। ਡੇਢ ਕਰੋੜ ਰੁਪਿਆ ਇੱਥੋਂ ਦਾ ਤੁਸੀਂ ਆ ਕੇ ਰੇਟ ਪਤਾ ਕਰ ਸਕਦੇ ਹੋ, ਹਨਾ। ਬਾਕੀ ਨਾਲ ਨਾਲ ਮੈਂ ਤੁਹਾਨੂੰ ਸਾਰਾ ਦਿਖਾਈ ਜਾਂਦਾ। ਇਹਦੀ ਡਿਮਾਂਡ ਜਿਹੜੀ ਕਿੱਲੇ ਦੀ ਉਹ ਡੇਢ ਕਰੋੜ ਆ, ਬਾਕੀ ਜੋ ਵੀ ਹੋਊਗਾ ਪਾਰਟੀ ਨਾਲ ਮੌਕੇ ਤੇ ਬੈਠ ਕੇ ਗੱਲਬਾਤ ਹੋ ਜੂਗੀ। ਚੱਲ ਬਾਕੀ ਤੁਹਾਨੂੰ ਪਤਾ, ਇੱਕ ਵਾਰੀ ਦੁਬਾਰੇ ਫੇਰ ਦੱਸਦੇ ਆ, ਆਪਣਾ ਇੱਕ ਦਫ਼ਤਰ ਪਿੰਡ ਸਿਵੀਆਂ ਦੇ ਵਿੱਚ ਆ, ਦੂਸਰਾ ਦਫ਼ਤਰ ਸ਼ਹਿਰ ਬਠਿੰਡਾ ਦੇ ਵਿੱਚ ਆ, ਲੋਟਰੀ ਮਾਰਕੀਟ ਦੇ ਵਿੱਚ, ਠੀਕ ਆ। ਜੇ ਕਿਸੇ ਭਰਾ ਨੇ ਬਠਿੰਡੇ ਵੀ ਆਉਣਾ ਨਾ, ਫੋਨ ਕਰ ਲਿਆ ਕਰੋ ਲਾਜ਼ਮੀ, ਨਾਲ ਨਾਲ ਫੋਨ ਕਰਕੇ ਵੀ ਅਸੀਂ ਬਈ ਆਉਣਾ, ਗੱਲਬਾਤ ਕਰਨੀ ਆ। ਉਹ ਜਿਹੜੀ ਤੁਸੀਂ ਵੀਡੀਓ ਪਾਈ ਸੀ ਡੱਬਵਾਲੀ ਰੋਡ ਤੇ ਜਾਂ ਕੋਈ ਵੀ, ਕਈ ਵਾਰੀ ਸਾਨੂੰ ਧਿਆਨ ਚ ਨਹੀਂ ਰਹਿੰਦਾ ਵੀ ਕਿਹੜੀ ਵੀਡੀਓ ਦੀ ਗੱਲ ਕਰ ਰਹੇ ਹੋ ਤੁਸੀਂ ਨਾ, WhatsApp ਦੇ ਉੱਪਰ ਉਹ ਵਾਪਸ ਭੇਜ ਦਿਆ ਕਰੋ ਵੀਡੀਓ ਵੀ ਆਹ ਜਗ੍ਹਾ ਦੀ ਤੁਸੀਂ ਬਾਈ ਵੀਡੀਓ ਪਾਈ ਸੀ, ਇਹਦੀ ਅਸੀਂ ਗੱਲ ਕਰਦੇ, ਰੇਟ ਬਾਰੇ ਕੋਈ ਗੱਲਬਾਤ ਕਰਨੀ ਆ ਤਾਂ ਦੋਨੇ ਪਾਰਟੀਆਂ ਨੂੰ ਮੌਕੇ ਤੇ ਬਿਠਾ ਕੇ ਗੱਲ ਕਰਾਈ ਜਾਊਗੀ, ਹਨਾ। ਇਹ ਨਹੀਂ ਹੈ ਵੀ ਆਪਾਂ ਪੁੱਛਾਂਗੇ ਤੁਸੀਂ ਸਾਈ ਲੈ ਕੇ ਆਓ ਯਾਰ ਗੱਲ ਕਰਾਂਗੇ, ਉਵੇਂ ਨਹੀਂ ਹੋਊਗਾ, ਪੂਰੀ ਵਧੀਆ ਗੱਲਬਾਤ ਹੋਊਗੀ, ਟੇਬਲ ਟੌਪ ਸੌਦਾ ਹੋਊਗਾ ਕਹਿਣ ਤੋਂ ਭਾਵ ਮੇਰਾ, ਹਨਾ। ਸਾਰਾ ਨਾਲ ਨਾਲ ਮੈਂ ਤੁਹਾਨੂੰ ਪੂਰਾ ਫਰੰਟ ਦਿਖਾਈ ਨਾ, ਸੱਤ ਸੌ ਫੁੱਟ ਫਰੰਟ ਆ, ਤਾਂ ਬਹੁਤ ਜ਼ਿਆਦਾ ਫਰੰਟ ਆ। ਤੇ ਇਕਾਹਠ ਕਨਾਲਾਂ ਨੌਂ ਮਰਲੇ ਇਹ ਜਿਹੜੀ ਜਗ੍ਹਾ ਕਮਰਸ਼ੀਅਲ ਆ, ਵੱਡੇ ਰੋਡ ਤੇ ਆ। ਆ ਲਓ ਸਾਰਾ ਤੁਹਾਨੂੰ ਦਿਖਾ ਦਿਆਂ, ਸਾਹਮਣੇ ਵੱਡੇ ਰੋਡ ਦੇ ਉੱਪਰ ਲੱਗਦਾ ਗਾ ਸਾਰਾ, ਠੀਕ ਹੈ ਜੀ। ਆ ਸਾਰਾ ਵਿੱਚ ਹੀ ਹੈਗਾ, ਆ ਕੰਧ ਵੀ ਵਿੱਚ ਹੀ ਆ, ਪੂਰੀ ਪੱਕੀ ਮਿਹਨਤੀ ਹੋਈ ਵੀ ਆ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਬਿਲਕੁਲ ਸਾਫ ਸੁਥਰਾ ਸੌਦਾ। ਤੇ ਜੇ ਕੋਈ ਭਰਾ ਇਸ ਸੌਦੇ ਨੂੰ ਖਰੀਦਣ ਦਾ ਚਾਹਵਾਨ, ਉਹ ਆਪਣੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਜੇ ਕੋਈ ਆ ਕੇ ਦੇਖਣਾ ਚਾਹੁੰਦਾ ਤਾਂ ਪਤਾ ਹੈਗਾ ਇਹਦਾ, ਜਿਹੜੀ ਆਪਣੀ ਸੰਗਤ ਵਾਲੀ ਡਰੇਨ ਆ ਉਹਦੇ ਬਿਲਕੁਲ ਨਾਲ ਆ, ਡੱਬਵਾਲੀ ਰੋਡ ਤੇ। ਪਹਿਲਾਂ ਟੋਲ ਆਊਗਾ, ਟੋਲ ਤੋਂ ਜਦੋਂ ਆਪਾਂ ਉਧਰੋਂ ਡੱਬਵਾਲੀ ਕੰਨੀ ਆਉਣੇ ਆ, ਟੋਲ ਤੋਂ ਥੋੜਾ ਜਿਹਾ ਅੱਗੇ ਆ ਗਈ ਇਹ ਆ ਜਾਂਦੀ ਡਰੇਨ, ਡਰੇਨ ਦੇ ਬਿਲਕੁਲ ਨਾਲ ਲੱਗਦਾ, ਠੀਕ ਹੈ। ਦੁਬਾਰੇ ਤੁਹਾਨੂੰ ਮੈਂ ਦਿਖਾ ਦਿਆਂ, ਉਹ ਨਾਲ ਬਾਗ ਆ ਗਿਆ, ਠੀਕ ਹੈ ਜੀ। ਆਹ ਪੁਲ ਜਦੋਂ ਤੁਸੀਂ ਥੱਲੇ ਉਤਰੋਗੇ ਤਾਂ ਇੱਥੋਂ ਬਿਲਕੁਲ ਨਾਲ ਹੀ ਆ, ਆ ਸਾਰਾ ਵਿੱਚ ਹੀ ਹੈ। ਉਹ ਪਿੱਛੇ ਖੰਭੇ ਲੱਗੇ ਹੋਏ ਆ ਨਾਲ। ਇੱਕ ਵਾਰੀ ਆਪਾਂ ਪੂਰਾ ਸਾਰਾ ਤੁਹਾਨੂੰ ਦਿਖਾ ਦਿਆਂ ਨਾ, ਕਈ ਵਾਰੀ ਆ ਕੇ ਇਕੱਲਿਆਂ ਨੇ ਵੀ ਦੇਖਣਾ ਹੁੰਦਾ ਤਾਂ ਸੌਖਾ ਹੋ ਜੇ। ਮਿਣਤੀ ਗਿਣਤੀ ਸਾਰੀ ਪੂਰੀ ਹੋਈ ਵੀ ਫੁੱਲ ਬਟਾ ਫੁੱਲ, ਇਹ ਨਹੀਂ ਹੈ ਵੀ ਆਪਾਂ ਨੂੰ ਕੱਲ੍ਹ ਨੂੰ ਕੋਈ ਲੜਾਈ ਝਗੜਾ ਹੋਊ ਜਾਂ ਕੋਈ ਹੋਰ, ਠੀਕ ਹੈ ਜੀ। ਬਾਕੀ ਜੇ ਕੋਈ ਜ਼ਿਆਦਾ ਗੱਲਬਾਤ ਕਰਨੀ ਹੈ, ਨੀਚੇ ਆਪਣਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਤਾਂ ਫੋਨ ਕਰ ਲਿਓ, ਠੀਕ ਹੈ ਜੀ। ਧੰਨਵਾਦ, ਸਤਿ ਸ੍ਰੀ ਅਕਾਲ।